ਪਿੰਡ ਦੇ ਮਸਲੇ ਨੂੰ ਲੈ ਕੇ ਕੀ ਹੈਗਾ ਮਸਲਾ ਪੂਰਾ?
ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਰੀ ਮੀਡੀਆ ਦਾ, ਜਿਹੜਾ ਕਿ ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਇੱਥੇ ਤੁਸੀਂ ਆਏ ਹੋ, ਕਿਉਂਕਿ ਸਾਡੇ ਪਿੰਡ ਦਾ ਇੱਕ ਮਾਮਲਾ ਜਿਹੜਾ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਿਹਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਦੁਆਰਾ ਕਮੇਟੀ ਅਤੇ ਇੱਕ ਸਾਡੇ ਪਿੰਡ ਦੇ ਵਿੱਚ ਨਿੱਜੀ ਸਕੂਲ ਚਲਾਉਣ ਵਾਲੇ ਭਾਈ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ, ਸਾਡਾ ਜਿਹੜਾ ਵਿਵਾਦ ਚੱਲ ਰਿਹਾ ਉਹ ਵਿਵਾਦ ਕਾਫੀ ਅੱਗੇ ਤੱਕ ਜਿਹੜਾ ਵੱਧ ਗਿਆ। ਹੁਣ ਇਸ ਸੰਬੰਧ ਦੇ ਵਿੱਚ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਹੈ, ਸਾਡਾ ਮਸਲਾ ਜਿਹੜਾ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ। ਜਿਹੜਾ ਮਸਲਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ। ਸਾਡੇ ਗੁਰਦੁਆਰਾ ਕਮੇਟੀ ਦੇ ਵਿੱਚ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਜਿਹੜਾ ਪਹਿਲਾਂ, ਕਿਉਂਕਿ ਕਾਫੀ ਵਾਰ ਇਹ ਭਾਈ ਸਾਹਿਬ ਨੇ ਗੁਰਦੁਆਰਾ ਬਣਾਉਣ ਦੀ ਸਾਡੇ ਪਿੰਡ ਗਿਆਰਾਂ 'ਚ ਆਏ ਨੇ, ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਕਾਫੀ ਵਾਰ ਸਾਡੇ ਪਿੰਡ ਵੱਲੋਂ ਇਤਰਾਜ਼ ਉਹਦਾ ਕੀਤਾ ਗਿਆ, ਕਿਉਂਕਿ ਪਿੰਡ ਦੇ ਵਿੱਚ ਪਹਿਲਾਂ ਹੀ ਚਾਰ ਗੁਰੂ ਘਰ ਸਾਡੇ ਹੈਗੇ ਨੇ, ਉਹ ਪੰਜਵਾਂ ਗੁਰੂ ਘਰ ਬਣਾਉਣ ਦੇ ਨੀਅਤ ਦੇ ਨਾਲ ਜਿਹੜਾ ਉਹ ਕੋਈ ਨਾ ਕੋਈ ਬਖੇੜਾ ਜਿਹੜਾ ਪਿੰਡ 'ਚ ਖੜ੍ਹਾ ਕਰੀ ਰੱਖਦੇ, ਜਿਹਦੇ ਸੰਬੰਧ ਦੇ ਵਿੱਚ ਇੱਕ ਗੁਰਮਤਾ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਤੇ ਪੰਜ ਪਿਆਰਿਆਂ ਦੇ ਹੁਕਮਾਂ ਦੇ ਨਾਲ ਹੋਇਆ ਸੀਗਾ ਛੱਬੀ ਛੇ ਦੋ ਹਜ਼ਾਰ ਇੱਕੀ ਦੇ ਵਿੱਚ, ਜਿਹਦੀ ਕਾਪੀ ਮੈਂ ਤੁਹਾਨੂੰ ਮੀਡੀਆ ਦੇ ਸਾਰਿਆਂ ਦੇ ਸਾਹਮਣੇ ਦੇ ਦਿੰਦਾ। ਪੰਜ ਪਿਆਰਿਆਂ ਦੇ ਸਾਈਨ ਹੈ। ਪੰਜ ਪਿਆਰਿਆਂ ਨੇ ਹੁਕਮ ਦਿੱਤਾ ਸੀਗਾ ਵੀ ਜਿਹੜਾ ਗੁਰੂ ਸਾਹਿਬ ਦਾ ਸਰੂਪ ਹੈ, ਭਾਈ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ ਵੱਧ ਤੋਂ ਵੱਧ ਨੌ ਦਿਨ ਦੇ ਲਈ ਗੁਰੂ ਘਰੋਂ ਲਿਜਾ ਕੇ ਕੋਈ ਆਪਦਾ ਸਮਾਗਮ, ਕੋਈ ਸਹਿਜ ਪਾਠ ਦਾ ਪ੍ਰੋਗਰਾਮ ਕਰ ਸਕਦੇ ਆ। ਪਰ ਉਹ ਇਸ ਫੈਸਲੇ ਤੋਂ ਆ ਕੇ ਚਾਰ ਸਾਲ ਹੋ ਗਏ ਇਹ ਚੀਜ਼ ਚੱਲਦੀ ਰਹੀ, ਉਹ ਸਰੂਪ ਲੈ ਕੇ ਜਾਂਦੇ ਰਹੇ ਅਤੇ ਵਾਪਸ ਛੱਡ ਕੇ ਜਾਂਦੇ ਰਹੇ। ਇੱਕ ਦਿਨ ਲਈ ਲੈ ਕੇ ਜਾਂਦੇ ਸੀ, ਪ੍ਰੋਗਰਾਮ ਕਰਕੇ ਵਾਪਸ ਛੱਡ ਜਾਂਦੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਪਰ ਪਿਛਲੇ ਤਿੰਨ ਮਹੀਨੇ ਤੋਂ ਇੱਕ ਵਿਅਕਤੀ ਨੇ ਗੁਰਦੁਆਰਾ ਬਣਾਉਣ ਦੀ ਚਾਹਤ ਦੇ ਨਾਲ ਗੁਰੂ ਸਾਹਿਬ ਨੂੰ ਕੈਦ ਕਰਕੇ ਰੱਖ ਲਿਆ। ਤਿੰਨ ਮਹੀਨੇ ਲਗਾਤਾਰ ਸਾਡੀ ਕਮੇਟੀ ਵਾਲੇ ਤਖਤ ਸ੍ਰੀ ਸਾਹਿਬ ਦਮਦਮਾ ਸਾਹਿਬ ਵੀ ਜਾਂਦੇ ਰਹੇ, ਉੱਥੇ ਜਾਣੂ ਕਰਾਇਆ, ਵਾਰ-ਵਾਰ ਕਿਹਾ ਜੀ ਇੱਦਾਂ ਦਾ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੈਦ ਕਰਕੇ ਰੱਖ ਲਿਆ ਅਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਸਾਡੀ ਕਮੇਟੀ ਦੇ ਨਾਮ 'ਤੇ ਅਲੋਟ ਹੈ, ਸਾਡੇ ਗੁਰਦੁਆਰੇ ਦਾ, ਸਾਡੇ ਗੁਰੂ ਘਰ ਦਾ, ਪਿੰਡ ਮੂਸੇ ਦਾ, ਉਹ ਸਾਨੂੰ ਵਾਪਸ ਦਵਾਇਆ ਜਾਵੇ। ਪਰ ਉਕਤ ਵਿਅਕਤੀ ਵੀਡੀਓ ਦੇ ਵਿੱਚ ਆਪਦੀਆਂ ਗੱਲਾਂ 'ਚ, ਤੇ ਜਦੋਂ ਸਾਡੀ ਕਮੇਟੀ ਨਿੱਜੀ ਤੌਰ ਤੇ ਜਾਂਦੀ ਸੀ, ਸਾਫ਼ ਤੌਰ ਤੇ ਮਨਾ ਕਰਨ ਲੱਗ ਗਿਆ ਵੀ ਮੈਂ ਗੁਰੂ ਗ੍ਰੰਥ ਸਾਹਿਬ ਨਹੀਂ ਦੇਣਾ, ਤੁਸੀਂ ਜੋ ਮਰਜ਼ੀ ਕਰ ਲਓ, ਤੇ ਨਾਲ ਉਕਸਾਉਣ ਲੱਗ ਗਿਆ ਪਿੰਡ ਵਾਲਿਆਂ ਨੂੰ। ਪਿਛਲੀ ਅਠਾਈ ਤਰੀਕ ਨੂੰ ਸਾਡੇ ਗੁਰੂ ਘਰ ਦੀ ਕਮੇਟੀ, ਗ੍ਰਾਮ ਪੰਚਾਇਤ ਤੇ ਸਾਰਾ ਪਿੰਡ ਇਕੱਠਾ ਹੋ ਕੇ ਗੁਰੂ ਸਾਹਿਬ ਨੂੰ ਉੱਥੋਂ ਲੈ ਆਂਦਾ। ਉਹਨੇ ਤਾਲਿਆਂ ਵਿੱਚ ਰੱਖਿਆ ਸੀ, ਉਹ ਤੋਂ ਚਾਬੀਆਂ ਮੰਗੀਆਂ, ਉਹਨੇ ਚਾਬੀਆਂ ਨਹੀਂ ਦਿੱਤੀਆਂ, ਤਾਲਾ ਤੋੜਨਾ ਪਿਆ। ਤੋੜਨ ਕਰਕੇ ਤੇ ਉਸ ਤੋਂ ਬਾਅਦ ਸਤਿਕਾਰ ਸਹਿਤ ਅਰਦਾਸ ਕਰਕੇ ਜਿਹੜਾ ਗੁਰੂ ਸਾਹਿਬ ਨੂੰ ਗੁਰਦੁਆਰਾ ਸਾਹਿਬ ਲਿਆ ਕੇ ਬਿਰਾਜਮਾਨ ਕਰਤਾ। ਉਸ ਤੋਂ ਬਾਅਦ ਉਸ ਬੰਦੇ ਨੇ ਸਾਡੇ ਪਿੰਡ ਦੇ ਇੱਕ ਨੌਜਵਾਨ ਦੇ ਉੱਤੇ ਪਰਚਾ ਕਰਾਤਾ ਕਾਫੀ ਧਾਰਾਵਾਂ ਦੇ ਤਹਿਤ। ਪਰ ਸਾਨੂੰ ਅਸੀਂ ਪਰਚੇ ਨੂੰ ਨਹੀਂ ਕਹਿੰਦੇ ਵੀ ਪਰਚਾ ਕਰਾਤਾ ਕੋਈ, ਅਸੀਂ ਗੁਰੂ ਸਾਹਿਬ ਲਈ ਸਾਡੇ ਤੇ ਪਰਚਾ ਹੋ ਗਿਆ, ਸਾਡੇ ਸਿੰਘ ਤੇ ਹੋ ਗਿਆ, ਕੋਈ ਵੱਡੀ ਗੱਲ ਨਹੀਂ। ਪਰ ਉਸ ਭਾਈ ਸਾਹਿਬ ਬਾਬਾ ਜੀ ਨੂੰ ਬਾਬਾ ਰਾਜਵਿੰਦਰ ਸਿੰਘ ਘਰਾਂਗਣੇ ਵਾਲਾ ਕਹਿੰਦੇ ਨੇ, ਜਦੋਂ ਪਿੰਡ ਵਾਲੇ ਸਰੂਪ ਨੂੰ ਲੈਣ ਗਏ ਸੀ ਜਾਂ ਜਦੋਂ ਵੀ ਜਾਂਦੇ ਸੀ ਤਾਂ ਉਹ ਪਹਿਲਾਂ ਰਾਫਲ ਕੱਢ ਲੈਂਦਾ ਸੀ ਤੇ ਧਮਕੀਆਂ ਦਿੰਦਾ ਸੀ ਵੀ ਇੱਥੇ ਕੁਝ ਵੀ ਹੋ ਜਾਊਗਾ। ਜਿਸ ਦਿਨ ਸਰੂਪ ਲੈ ਕੇ ਆਏ ਆ, ਉਸ ਦਿਨ ਵੀ ਇਹਨਾਂ ਨੇ ਆਪਦਾ ਜਿਹੜਾ ਅਸਲਾ ਹੈ ਉਹ ਕੱਢ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੀ ਵੀਡੀਓ ਉਹਨਾਂ ਦੀ ਘਰ ਵਾਲੀ ਬਣਾ ਰਹੀ ਸੀ, ਉਹਦੇ ਕੋਲ ਹੈਗੀਆਂ ਨੇ, ਉਹਨਾਂ ਤੋਂ ਲਈ ਜਾ ਸਕਦੀ ਹੈ। ਬਾਕੀ ਸਾਡਾ ਸਾਰਾ ਨਗਰ ਗਵਾਹ ਹੈ ਉਹਦੇ ਵਿੱਚ, ਆਂਢੀ ਗੁਆਂਢੀ ਗਵਾਹ ਨੇ। ਜਿੰਨੇ ਸਿੰਘ ਗਏ ਸੀ, ਘੱਟੋ ਘੱਟ ਅੱਸੀ ਨੱਬੇ ਬੰਦੇ ਗਏ ਸੀ, ਉਹ ਸਾਰੇ ਇਸ ਚੀਜ਼ ਦੇ ਵਿੱਚ ਗਵਾਹ ਨੇ ਵੀ ਉਹਨਾਂ ਨੇ ਜਿਹੜਾ ਅਸਲਾ ਕੱਢ ਕੇ ਪਿੰਡ ਵਾਲਿਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਮਾਰਨ ਦੀ ਕੋਸ਼ਿਸ਼ ਕੀਤੀ ਉਸ ਮੁੰਡੇ ਨੂੰ ਜਿਹੜੇ ਨੇ ਤਾਲਾ ਤੋੜਨ ਦੀ ਕੋਸ਼ਿਸ਼ ਕੀਤੀ ਸੀਗੀ। ਅਸੀਂ ਇੱਕ ਦਰਖਾਸਤ ਐਸ ਐਸ ਪੀ ਸਾਹਿਬ ਦੇ ਨਾਮ ਤੇ ਦਿੱਤੀ ਸੀਗੀ ਉਸੇ ਦਿਨ ਹੀ ਅਠਾਈ ਤਰੀਕ ਨੂੰ। ਪਰ ਸਾਡੀ ਉਸ ਦਰਖਾਸਤ ਦੇ ਉੱਤੇ, ਕਿਉਂਕਿ ਜਿੱਥੇ ਸਰੂਪ ਰੱਖਿਆ ਹੋਇਆ ਉਹ ਇੱਕ ਤਾਂ ਦੋ ਫੁੱਟ ਕਮਰਾ ਡੂੰਘਾ ਹੈ, ਦੂਜਾ ਕਮਰੇ ਦੀ ਹਾਲਤ ਬਹੁਤ ਖਸਤਾ ਸੀ, ਤੀਜਾ ਖੇਤਾਂ ਦੇ ਨਾਲ ਉਹ ਕਮਰਾ ਲੱਗਦਾ ਹੈ ਅਤੇ ਉਹਦਾ ਜਿਹੜੀ ਦੀਵਾਰ ਹੈ ਖੇਤਾਂ ਦੇ ਨਾਲ ਲੱਗਦੀ ਹੈ ਅਤੇ ਉਹਦੇ ਵਿੱਚ ਦੀ ਇੱਕ ਰੌਸ਼ਨਦਾਨ ਹੈ, ਠੀਕ ਹੈ, ਜਿੱਥੇ ਸਰੂਪ ਪਏ। ਕੋਈ ਵੀ ਅਣਸੁਖਣੀ ਘਟਨਾ ਹੋ ਸਕਦੀ ਸੀ ਜਿਹਦੇ ਵਿੱਚ ਸਾਡਾ ਸਾਰਾ ਪਿੰਡ ਨੂੜਿਆ ਜਾਂਦਾ। ਅਤੇ ਉਸ ਬੰਦੇ ਨੇ ਬੇਅਦਬੀ ਕਰਦਾ ਰਿਹਾ ਗੁਰੂ ਸਾਹਿਬ ਦੀ, ਕੋਈ ਉੱਥੇ ਸਾਂਭ ਨਹੀਂ ਸੀ, ਕੋਈ ਸਵਾਲ ਨਹੀਂ ਸੀ। ਬਸ ਇੱਕ ਗੁਰੂ ਘਰ ਬਣਾਉਣ ਤੇ ਪੂਜਾ ਖਾਨ ਦੇ ਚੱਕਰ ਦੇ ਵਿੱਚ ਉਹਨੇ ਐਡਾ ਵੱਡਾ ਜਿਹੜਾ ਦੋਸ਼ੀ ਹੈ, ਐਡਾ ਵੱਡਾ ਕਾਂਡ ਕਰਤਾ ਅਤੇ ਹੁਣ ਉਹ ਸਾਰੇ ਪਿੰਡ ਨੂੰ ਬਦਨਾਮ ਕਰਨ 'ਤੇ ਲੱਗਿਆ ਹੋਇਆ। ਅਸੀਂ ਪ੍ਰਸ਼ਾਸਨ ਨੂੰ ਦਰਖਾਸਤ ਦੇ ਕੇ ਬੇਨਤੀ ਕੀਤੀ ਸੀ ਵੀ ਉਕਤ ਵਿਅਕਤੀ 'ਤੇ ਜਿਹੜਾ ਪਰਚਾ ਉਹ ਦਰਜ ਕੀਤਾ ਜਾਵੇ, ਪਿੰਡ ਦਾ ਪੱਖ ਸੁਣਿਆ ਜਾਵੇ। ਪਰ ਪੁਲਿਸ ਦੇ ਉੱਤੇ ਪਤਾ ਨਹੀਂ ਕਿਹੜਾ ਪੋਲੀਟੀਕਲ ਪ੍ਰੈਸ਼ਰ ਹੈ ਵੀ ਪੁਲਿਸ ਜਿਹੜੀ ਹੈ ਉਹ ਕਾਰਵਾਈ ਨਹੀਂ ਕਰ ਰਹੀ।
ਇੱਕ ਤਾਂ ਉਹ ਆਪਣੇ ਆਪ ਨੂੰ ਪੰਥਕ ਕਹਾਉਣ ਵਾਲਾ ਲੀਡਰ ਬਣਦਾ ਤੇ ਨਾਲ ਕਹਿੰਦਾ ਜੀ ਮੈਂ ਗੁਰੂ ਸਾਹਿਬ ਦਾ ਪ੍ਰਚਾਰ ਕਰਦਾ, ਦੂਜੇ ਪਾਸੇ ਵਾਰ-ਵਾਰ ਉਹ ਝੂਠ ਬਾਲ ਬੋਲਦਾ ਤੇ ਵਾਰ-ਵਾਰ ਗੱਪ ਮਾਰਦਾ। ਉਹਦਾ ਸਿੱਖੀ ਨਾਲ ਕੋਈ ਵਾਸਤਾ ਨਹੀਂ, ਉਹਦਾ ਇੱਕੋ ਇੱਕ ਮਤਲਬ ਹੈ ਵੀ ਮੈਂ ਦੁਕਾਨ ਚਲਾ ਲਾਂ। ਅਸੀਂ ਪ੍ਰਸ਼ਾਸਨ ਨੂੰ ਕਾਫੀ ਵਾਰ ਬੇਨਤੀ ਕਰ ਲਈ, ਪ੍ਰਸ਼ਾਸਨ ਸਾਡੇ ਪਿੰਡ ਦੇ ਇਸ ਮਸਲੇ ਤੇ ਧਿਆਨ ਨਹੀਂ ਦੇ ਰਿਹਾ। ਮਜਬੂਰਨ ਹੁਣ ਸਾਨੂੰ ਸਾਰੇ ਪਿੰਡ ਨੂੰ, ਗ੍ਰਾਮ ਪੰਚਾਇਤ ਨੂੰ, ਕਮੇਟੀ ਨੂੰ ਤੇ ਸਾਰੇ ਪਿੰਡ ਵੱਲੋਂ ਇੱਕ ਫੈਸਲਾ ਕੀਤਾ ਗਿਆ ਵੀ ਆਹ ਅੱਠ ਤਰੀਕ ਜਿਹੜੀ ਕਿ ਪਰਸੋਂ ਆਊਗੀ, ਜਿਹੜਾ ਕਿ ਅਸੀਂ ਜੇ ਅੱਠ ਤਰੀਕ ਤੱਕ ਉਸ ਸ਼ਖਸ 'ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਤਿੰਨ ਕੋਨੀਆਂ ਦੇ ਉੱਤੇ ਅਣਮਿੱਥੇ ਸਮੇਂ ਲਈ ਜਿਹੜਾ ਧਰਨਾ ਦੇਵਾਂਗੇ, ਜਿਹੜਾ ਕਿ ਅਸੀਂ ਉਦੋਂ ਤੱਕ ਨਹੀਂ ਚੱਕਾਂਗੇ ਜਦੋਂ ਤੱਕ ਉਸ ਸ਼ਖਸ 'ਤੇ ਕਾਰਵਾਈ ਨਹੀਂ ਹੁੰਦੀ। ਤੇ ਉੱਥੇ ਕੋਈ ਘਟਨਾ ਵਾਪਰ ਗਈ ਜਾਂ ਕੋਈ ਗੱਲ ਵੱਡੀ ਹੋ ਗਈ, ਕਿਉਂਕਿ ਮੁੱਦਾ ਧਾਰਮਿਕ ਹੈ, ਤਾਂ ਉਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ, ਪੰਜਾਬ ਸਰਕਾਰ ਦੀ ਹੋਵੇਗੀ। ਅਸੀਂ ਇਹ ਬੇਨਤੀਆਂ ਲੈ ਕੇ ਜਿਹੜਾ ਤੁਹਾਡੇ ਕੋਲੇ ਆਏ ਸੀ।
ਸਿੰਘ।
ਪਹਿਲੇ ਛੇ ਵਾਰ ਤਲਵੰਡੀ ਸਾਬੋ ਜਾ ਕੇ ਤਖਤ ਸਾਹਿਬ 'ਤੇ ਜਾਣੂ ਕਰਾਇਆ ਗਿਆ ਸੀ, ਉਹਨਾਂ ਨੂੰ ਦਰਖਾਸਤ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਖੁਦ ਦੁਬਾਰਾ ਫਿਰ ਦਰਖਾਸਤ ਦੇ ਕੇ ਆਏ। ਫਿਰ ਅਸੀਂ ਅੰਮ੍ਰਿਤਸਰ ਸਾਹਿਬ ਅਕਾਲ ਤਖਤ ਸਾਹਿਬ 'ਤੇ, ਜਿੱਥੇ ਸਾਡੀ ਸੁਪਰੀਮ ਕੋਰਟ ਹੈ ਸਿੱਖਾਂ ਦੀ, ਅਸੀਂ ਉੱਥੇ ਵੀ ਜਾ ਕੇ ਇਸ ਮਾਮਲੇ ਬਾਰੇ ਜਾਣੂ ਕਰਾਇਆ। ਹੁਣ ਤੁਹਾਨੂੰ ਦੱਸ ਦਈਏ, ਉੱਥੇ ਅਸੀਂ ਜਾਣੂ ਕਰਾਤਾ ਸੀ ਸਾਰੇ ਮਸਲੇ ਬਾਰੇ, ਇਹ ਵੀ ਜਾਣਕਾਰੀ ਕਰਾਤੀ ਸੀਗੀ ਵੀ ਜੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਅਲਾਟ ਕਰ ਦਿੰਦੇ ਹੋ, ਕੋਈ ਘਟਨਾ ਉੱਥੇ ਵਾਪਰ ਜਾਂਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਸ਼੍ਰੋਮਣੀ ਕਮੇਟੀ ਦੀ ਹੋਊਗੀ ਤੇ ਉਹਨਾਂ ਵਿਅਕਤੀਆਂ ਦੀ ਹੋਊਗੀ ਜੋ ਉਹਨੂੰ ਸਰੂਪ ਅਲਾਟ ਕਰਨਗੇ, ਕਿਉਂਕਿ ਉਹ ਵਿਅਕਤੀ ਇੱਕ ਦੁਕਾਨ ਚਲਾਉਂਦਾ ਹੈ, ਉਹਦਾ ਸਿੱਖੀ ਦੇ ਧਾਰਮਿਕ ਮਸਲੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਉਹਦਾ ਆਪਣਾ ਹੀ ਨਿੱਜੀ ਸਵਾਰਥ ਹੈ, ਨਿੱਜੀ ਸਵਾਰਥ ਦੇ ਲਈ ਉਹ ਗੁਰੂ ਸਾਹਿਬ ਨੂੰ ਵਰਤਦਾ।